ਪਿੰਡ ਦਾ ਮੁੰਡਾ ਜੇ ਕੁਛ ਵੀ ਹੋ ਗਿਆ, ਇਹਨਾਂ ਦੇ ਜੁੰਮੇ ਨਹੀਂ, ਵਿਚੋਲਾ ਵਿਚੋਲਾ ਵਾ।
यारा लड़का ही तो सारी पता, शुरू से लेकर आखिरी तक।
ਆ ਮੁੰਡੇ ਨਾਲ ਬਹੁਤ ਜ਼ਿਆਦਾ ਧੱਕਾ ਹੋਇਆ, ਪੂਰੇ ਪਰਿਵਾਰ ਦੇ ਨਾਲ ਹੀ ਗਰੀਬ ਮਾਰ ਹੋ ਗਈ ਹੈ। ਮਾਮਲਾ ਕੀ ਸੀ? ਦਰਅਸਲ ਕੁੜੀ ਨੂੰ ਲਹਿੰਗਾ ਨਹੀਂ ਪਸੰਦ ਆਇਆ, ਜਿਸ ਕਰਕੇ ਕੁੜੀ ਨੇ ਮੁੰਡੇ ਵਾਲਿਆਂ ਨੂੰ ਵਿਆਹ ਤੋਂ ਹੀ ਇਨਕਾਰ ਕਰ ਦਿੱਤੀ। ਤੁਹਾਨੂੰ ਦੱਸ ਦਈਏ ਕਿ ਇਹ ਜਿਹੜਾ ਮਾਮਲਾ ਸੀ, ਉਹ ਪਾਣੀਪਤ ਦਾ ਮਾਮਲਾ ਹੈ। ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਬਰਾਤ ਗਈ ਸੀ, ਜਿੱਥੇ ਕਿ ਡਿਮਾਂਡਾਂ ਮੁੰਡੇ ਵਾਲੇ ਰੱਖਦੇ ਨੇ, ਉੱਥੇ ਹੀ ਇਸ ਵਿਆਹ ਦੇ ਵਿੱਚ ਕੁੜੀ ਵਾਲਿਆਂ ਦੀਆਂ ਕੁਝ ਡਿਮਾਂਡਾਂ ਸਨ, ਜਿਵੇਂ ਕਿ ਲਹਿੰਗਾ ਵੀ ਮੁੰਡੇ ਵਾਲਿਆਂ ਨੇ ਲੈ ਕੇ ਆਉਣਾ ਸੀ ਤੇ ਪੰਜ ਟੂਮਾਂ ਮੁੰਡੇ ਵਾਲਿਆਂ ਨੇ ਲੈ ਕੇ ਆਉਣੀਆਂ ਸੀ ਤੇ ਜਿਹੜਾ ਹਾਲ ਬੁੱਕ ਕੀਤਾ ਗਿਆ ਸੀ, ਉਹਦਾ ਖਰਚਾ ਵੀ ਮੁੰਡੇ ਵਾਲੇ ਦੇ ਰਹੇ ਸਨ। ਜਿੱਥੇ ਕਿ ਜਦੋਂ ਮੁੰਡੇ ਵਾਲੇ ਲਹਿੰਗਾ ਲੈ ਕੇ ਪਹੁੰਚੇ ਜਿਸ ਦਿਨ ਬਰਾਤ ਸੀ, ਤਾਂ ਕੁੜੀ ਨੂੰ ਉਹਨਾਂ ਵੱਲੋਂ ਲਿਆਂਦਾ ਗਿਆ ਲਹਿੰਗਾ ਪਸੰਦ ਨਹੀਂ ਆਇਆ ਤੇ ਉਹਨੇ ਮੌਕੇ ਤੇ ਹੀ ਵਿਆਹ ਤੋਂ ਇਨਕਾਰ ਕਰ ਦਿੱਤਾ। ਕੁੜੀ ਦਾ ਸਾਰਾ ਪਰਿਵਾਰ ਕੁੜੀ ਵੱਲ ਹੋ ਗਿਆ, ਕਹਿੰਦਾ ਕਿ ਤੁਸੀਂ ਸਾਡੀ ਕੁੜੀ ਨੂੰ ਘਟੀਆ ਲਹਿੰਗਾ ਲਿਆ ਕੇ ਦਿੱਤਾ ਹੈ। ਦਰਅਸਲ ਗੱਲ ਇਹ ਸੀ ਕਿ ਜਿਹੜਾ ਲਹਿੰਗਾ ਕੁੜੀ ਨੇ ਬੁੱਕ ਕੀਤਾ ਸੀ, ਉਹ ਦਿੱਲੀ ਦੇ ਚਾਂਦਨੀ ਚੌਂਕ ਤੋਂ ਬੁੱਕ ਕੀਤਾ ਸੀ, ਜਿਸ ਦਾ ਰੇਟ ਸੀ 40,000 ਰੁਪਏ। ਮੁੰਡੇ ਵਾਲਿਆਂ ਦੇ ਵੱਲੋਂ ਉਹਦੇ ਪੈਸੇ ਵੀ ਪਾ ਦਿੱਤੇ ਗਏ ਸਨ ਅੱਧ ਪਚੱਧੇ, ਪਰ ਕੁੜੀ ਵਾਲਿਆਂ ਨੇ ਸ਼ਾਇਦ ਸਾਰੇ ਪੈਸੇ ਹੀ ਮੁੰਡੇ ਵਾਲਿਆਂ ਦੇ ਸਿਰ ਮੜ੍ਹ ਦਿੱਤੇ ਸਨ, ਇਸ ਕਰਕੇ ਉਹ ਲਹਿੰਗਾ ਨਹੀਂ ਲਿਆ ਤੇ ਮੁੰਡੇ ਵਾਲੇ ਆਪ ਦੀ ਪਸੰਦ ਦਾ ਲਹਿੰਗਾ ਲੈ ਕੇ ਗਏ ਸੀ, ਜਿਹੜਾ ਕੁੜੀ ਨੂੰ ਪਸੰਦ ਨਹੀਂ ਆਇਆ, ਜਿਸ ਕਰਕੇ ਇਹ ਸਾਰਾ ਮਸਲਾ ਬਣ ਗਿਆ। ਤੇ ਦੇਖੋ ਕਿੱਡੀ ਬੇਵਕੂਫ ਕੁੜੀ ਸੀ ਤੇ ਕਿੱਡਾ ਬੇਵਕੂਫ ਪਰਿਵਾਰ ਸੀ, ਜਿਸ ਨੇ ਇੱਕ ਲਹਿੰਗੇ ਦੀ ਖਾਤਰ ਵਿਆਹ ਵਾਲਾ ਜਿਹੜਾ ਸੀਗਾ ਪ੍ਰੋਗਰਾਮ ਉਹ ਖਰਾਬ ਕਰ ਦਿੱਤਾ ਤੇ ਮੌਕੇ ਤੇ ਹੀ ਬਰਾਤ ਨੂੰ ਜਿਹੜਾ ਉਹ ਬਰੰਗ ਮੁੜਨਾ ਪਿਆ। ਪੁਲਿਸ ਵੀ ਆਈ, ਪੁਲਿਸ ਦੇ ਵੱਲੋਂ ਦੋਨਾਂ ਧਿਰਾਂ ਦਾ ਸਮਝੌਤਾ ਕਰਾਇਆ ਗਿਆ। ਬਾਅਦ ਦੇ ਵਿੱਚ ਹੁਣ ਮਸਲਾ ਕੀ ਬਣਿਆ ਹੋਵੇਗਾ, ਇਸ ਦੇ ਬਾਰੇ ਤਾਂ ਆਪਾਂ ਨਹੀਂ ਕਹਿ ਸਕਦੇ, ਪਰ ਕੀ ਐਦਾਂ ਹੋਣਾ ਚਾਹੀਦਾ ਸੀ? ਤੁਸੀਂ ਇਸ ਵੀਡੀਓ ਤੇ ਕਮੈਂਟ ਜ਼ਰੂਰ ਕਰਿਓ। ਤੁਹਾਨੂੰ ਦਿਖਾਉਂਦੇ ਆ ਇਹ ਪੂਰਾ ਮਸਲਾ। ਤੁਸੀਂ ਕਰ ਲਓ ਚੈਨਲ ਨੂੰ ਸਬਸਕ੍ਰਾਈਬ ਸੋਸ਼ਲ ਮੀਡੀਆ ਤੇ ਪੰਜਾਬ ਦੀ ਹਰ ਇੱਕ ਵਾਇਰਲ ਖਬਰ ਨੂੰ ਦੇਖਣ ਦੇ ਲਈ।
ਮੁੰਡਾ ਹੀ ਸਰ ਸੁਨਿਆ ਵੀ ਮੀਡੀਆ ਦੇ ਅੱਗੇ ਤੁਸੀਂ ਕਿ ਸਾਡੀ ਧੀ ਦਾ ਕੀ।
ਪਿੰਡ ਦਾ ਮੁੰਡਾ ਜੇ ਕੁਛ ਵੀ ਹੋ ਗਿਆ, ਇਹਨਾਂ ਦੇ ਜੁੰਮੇ ਨਹੀਂ, ਵਿਚੋਲਾ ਵਿਚੋਲਾ ਵਾ।
यारा लड़का ही तो सारी पता, शुरू से लेकर आखिरी तक की सारी बात पता।
ਸੁਣ ਮੇਰੀ ਗੱਲ, ਕੋਈ ਨਹੀਂ ਬੋਲੇਗਾ ਹੁਣ।
कोई नहीं बोलूगा।
ਦਬਾ ਨਹੀਂ ਦੇਣਾ ਮੁੰਡੇ ਤੇ ਬਿਲਕੁਲ ਵੀ।
नहीं, दबाव नहीं देनी है, दबाव नहीं।
ਚੁੱਪ, ਮੁੰਡਾ ਬੋਲੂਗਾ। ਮੈਂ ਕਹਿੰਦੀ ਮੁੰਡਾ
ਉਹਦੇ ਕੋਲ ਸ਼ੁਰੂ ਤੋਂ ਸ਼ੁਰੂ ਦੀ ਰਿਕਾਰਡਿੰਗ ਹੈ, ਅਸੀਂ ਤਾਂ ਵੀਡੀਓ ਬਣਾਈ ਹੋਈ ਹੈ।
पुरानी कोर्ट ये रास्ता जाएगा 2 किलोमीटर, वहाँ जाके सारा अपना मैटर बता दो जी, ऐसे ऐसे मैटर था, ये भी आ जाएंगे।